ਇੱਕ ਪਾਸੇ ਠੰਡ ਦਾ ਕਹਿਰ ਤੇ ਦੂਸਰੇ ਪਾਸੇ ਇਹ ਤਸਵੀਰਾਂ ਕਿਸੇ ਵੀ ਪੇਰੈਂਟਸ ਦਾ ਕਾਲਜਾ ਬਾਹਰ ਕੱਢ ਸਕਦੀਆਂ ਨੇ। ਇੱਕ ਪਾਸੇ ਸਕੂਲ ਵੈਨ ਜਿਹੜੀ ਹੈ ਉਹ ਸੜਕ ਤੇ ਪਲਟੀ ਪਈ ਹੈ ਤੇ ਦੂਸਰੇ ਪਾਸੇ ਇੱਕ ਗੱਡੀ ਜਿਸ ਦਾ ਏਅਰ ਬੈਗ ਖੁੱਲਿਆ ਹੋਇਆ ਹੈ। ਭਿਆਨਕ ਸੜਕੀ ਹਾਦਸਾ ਹੋਇਆ ਹੈ, ਪਰ ਜਦੋਂ ਮੌਕੇ ਤੇ ਐਸਐਸਐਫ ਦੇ ਅਧਿਕਾਰੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਇਸ ਬਾਬਤ ਹਕੀਕਤ ਦੱਸੀ ਗਈ ਤਾਂ ਲੋਕਾਂ ਦਾ ਖੂਨ ਖੌਲਿਆ ਪਿਆ ਏ। ਇੱਕ ਪਾਸੇ ਸਟੂਡੈਂਟ ਹਸਪਤਾਲ ਦੇ ਵਿੱਚ ਭਰਤੀ ਹੈ ਤੇ ਦੂਸਰੇ ਪਾਸੇ ਪੁਲਿਸ ਅਤੇ ਪ੍ਰਸ਼ਾਸਨ ਸਕੂਲ ਵਾਲਿਆਂ ਦੇ ਵੱਲੋਂ ਵੀ ਆ ਕੇ ਚੈਕਿੰਗ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਭਵਾਨੀਗੜ੍ਹ ਤੋਂ ਸਾਹਮਣੇ ਆਈਆਂ ਨੇ, ਜਿੱਥੇ ਉਸ ਵੇਲੇ ਭਿਆਨਕ ਸੜਕੀ ਹਾਦਸਾ ਹੋ ਜਾਂਦਾ ਹੈ ਜਦੋਂ ਭਵਾਨੀਗੜ੍ਹ ਦੇ ਇੱਕ ਨਿੱਜੀ ਸਕੂਲ ਦੀ ਬੱਸ ਭਵਾਨੀਗੜ੍ਹ ਨਾਭਾ ਕੈਂਚੀਆਂ ਵਿਖੇ ਇੱਕ ਆਈ ਟਵੰਟੀ ਕਾਰ ਦੇ ਨਾਲ ਹਾਦਸਾਗ੍ਰਸਤ ਹੋ ਜਾਂਦੀ ਹੈ, ਜਿਸ ਦੇ ਵਿੱਚ ਜਿਹੜੀ ਵੈਨ ਦੇ ਵਿੱਚ ਬੱਚੇ ਬੈਠੇ ਹੁੰਦੇ ਆ ਉਹ ਵੀ ਨਾਲ ਹੀ ਇਸ ਵੈਨ ਦੇ ਨਾਲ ਹਾਦਸਾਗ੍ਰਸਤ ਹੋ ਜਾਂਦੇ ਆ, ਜਿਨ੍ਹਾਂ ਨੂੰ ਕਿ ਨਜ਼ਦੀਕੀ ਪ੍ਰਾਈਵੇਟ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ ਅਤੇ ਫਸਟ ਏਡ ਦਿੱਤੀ ਜਾਂਦੀ ਹੈ। ਇਸ ਮੌਕੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਅਧਿਕਾਰੀ ਪਹੁੰਚਦੇ ਆ, ਜਿਨ੍ਹਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਜਿਹੜੀ ਗੱਡੀ ਜਿਹੜੀ ਆਈ ਟਵੰਟੀ ਦੀ ਇਹ ਟੱਕਰ ਵੱਜੀ ਹੈ, ਉਸ ਸ਼ਖਸ ਉਸ ਡਰਾਈਵਰ ਦੇ ਵੱਲੋਂ ਨਸ਼ਾ ਕੀਤਾ ਹੋਇਆ ਸੀ ਤੇ ਉਸਨੇ ਨਸ਼ੇ ਦੇ ਵਿੱਚ ਸਕੂਲ ਬੱਸ ਦੇ ਡਰਾਈਵਰ ਦੇ ਨਾਲ ਵੀ ਕੁੱਟਮਾਰ ਕੀਤੀ।
ਮਾਜੀ।
ਅਹ ਕੀ ਗੱਲ ਹੋਈ ਹੈ ਜੀ?
ਮਾਜੀ, ਅਸਲ 'ਚ ਨਾ ਮਤਲਬ ਵੈਨ ਦੇ ਵਿੱਚ ਅਸੀਂ ਬੱਚੇ ਚੜ੍ਹੇ ਨੇ, ਥੋੜ੍ਹੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਵੀ ਹਾਂ ਵੈਨ ਦਾ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਸਕੂਲ ਦੀ ਵੈਨ ਨੂੰ ਟੱਕਰ ਮਾਰਤੀ ਤੇ ਜਦੋਂ ਬੱਚਿਆਂ ਦੇ ਹਾਲਾਤ ਦੇਖ ਕੇ ਬੱਚੇ ਚਲੋ ਅਸੀਂ ਇੱਥੇ ਹਸਪਤਾਲ ਲੈ ਆਏ। ਹੁਣ ਬੱਚੇ ਠੀਕ ਨੇ ਤਕਰੀਬਨ, ਕੁਝ ਬੱਚਿਆਂ ਦੇ ਝਰੀਟਾਂ ਵੱਜੀਆਂ ਨੇ।
ਹਾਂ, ਕਿੰਨੇ ਕਿੰਨੇ ਕੁ ਬੱਚੇ ਜਿਹੜੇ ਇੰਜਰਡ ਸੀਗੇ?
ਬੱਚੇ ਤਕਰੀਬਨ ਅੱਠ ਦਸ ਵੈਨ ਵੈਨ ਦੇ ਵਿੱਚ ਹੈਗੇ ਸੀ ਉਸ ਟਾਈਮ।
ਅਹ ਕੋਈ ਬਾਹਲਾ ਮੇਜਰ ਸੱਟ ਤਾਂ ਨਹੀਂ ਕਿਸੇ ਦੇ ਬੱਚੇ ਦੇ ਵੱਜੀ?
ਨਹੀਂ, ਮੇਰੇ ਬੇਟੇ ਦੇ ਥੋੜ੍ਹੀ ਨੈਕ ਦੇ ਵਿੱਚ ਹੈ ਦਿੱਕਤ, ਉਹ ਐਕਸਰੇ ਤੋਂ ਬਾਅਦ ਹੁਣ ਪਤਾ ਲੱਗਿਆ ਨਾ ਐਕਸਰੇ ਹੋ ਰਿਹਾ।
ਨਾਰਮਲੀ ਸਾਰਾ ਕੁਛ?
ਹਾਂ, ਬਾਕੀ ਬੱਚੇ ਨਾਰਮਲ ਨੇ, ਪੇਰੈਂਟਸ ਸਾਰਿਆਂ ਨੇ ਪਹੁੰਚ ਗਏ ਜੀ।
ਭਾਜੀ, ਜਿਹੜੀ ਕਾਰ ਨੇ ਐਕਸੀਡੈਂਟ ਕਰਿਆ ਉਹਨੂੰ ਫੜ ਲਿਆ ਗਿਆ?
ਹਾਂਜੀ, ਉਹ ਕਾਰ ਮੌਕੇ ਤੇ ਉਹ ਵੀ ਨੁਕਸਾਨੀ ਗਈ, ਜਿਹੜਾ ਡਰਾਈਵਰ ਆ ਉਹ ਨ- ਨਸ਼ੇ 'ਚ ਇੰਨਾ ਜ਼ਿਆਦਾ ਧੁੱਤਾ ਵੀ ਉਹ ਤੋਂ ਭੱਜ ਵੀ ਨਹੀਂ ਹੋਇਆ, ਨਸ਼ਾ ਬਹੁਤ ਜ਼ਿਆਦਾ ਕੀਤਾ ਉਹਨੇ।
ਹਾਂ, ਕਾਫੀ ਨੂੰ ਲੱਗਦਾ ਵੀ ਕਾਰ ਵਾਲੇ ਦੀ ਜ਼ਿਆਦਾ ਜੀ।
ਵਾਇਰਲ ਜੀ ਤਾਂ ਸ਼ਰੇਆਮ ਸਾਰੀ ਪਬਲਿਕ ਨੇ ਵੀ ਦੇਖੀ ਆ।
ਪ੍ਰਸ਼ਾਸਨਿਕ ਅਮਲਾ ਮੌਕੇ ਤੇ ਪਹੁੰਚ ਗਿਆ?
ਹਾਂਜੀ ਹਾਂ, ਪ੍ਰਸ਼ਾਸਨ ਪਹੁੰਚ ਗਿਆ, ਪੁਲਿਸ ਵੀ ਮੌਕੇ ਤੇ ਪਹੁੰਚੀ ਆ, ਪਰ ਵਧੀਆ ਸੁਣਵਾਈ ਹੋ ਰਹੀ ਆ, ਬੱਚਿਆਂ ਦੀ ਕੇਅਰ ਵੀ ਵਧੀਆ ਕੀਤੀ ਆ, ਆਮ ਪਬਲਿਕ ਨੇ ਵਧੀਆ ਸਾਥ ਦਿੱਤਾ, ਜੋ ਰਾਹਗੀਰ ਤੇ ਉਹਨਾਂ ਨੇ ਵੀ ਫੜ ਕੇ ਬੱਚਿਆਂ ਦੀ ਕੇਅਰ ਕੀਤੀ ਆ।
ਸਕੂਲ ਦੇ ਪੇ- ਸਕੂਲ ਦਾ ਪ੍ਰਸ਼ਾਸਨ ਪੂਰੀ ਤੌਰ ਤੇ ਪਹੁੰਚ ਗਿਆ ਸੀ ਜੀ?
ਹਾਂਜੀ ਹਾਂ, ਸਕੂਲ ਦਾ ਪ੍ਰਸ਼ਾਸਨ ਸਾਰਾ ਮੌਕੇ ਤੇ ਹਾਜ਼ਰ ਆ, ਨਾਲ ਦੀ ਨਾਲ ਪਹੁੰਚ ਗਿਆ ਦੋ ਚਾਰ ਮਿੰਟਾਂ ਦੇ ਵਿੱਚ ਹੀ, ਜਿਉਂ ਜਿਉਂ ਕਾਲ ਹੋਈਆਂ।
ਵਿਕਾਸ ਵਰਕਾ।
ਸਰ, ਇਹ ਕੀ ਮਾਮਲਾ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਮੈਂ ਦੀਪਕ ਹਸਪੀਟਲ 'ਚ ਐਜ਼ ਮੈਨੇਜਰ ਹਾਂ। ਇੱਕ ਬੱਸ ਪਲਟੀ ਸੀਗੀ, ਸਕੂਲ ਬੱਸ ਤਾਰਨ ਵੈਲੀ ਦੀ, ਅਤੇ ਉਹਦੇ ਵਿੱਚ ਗਿਆਰਾਂ ਕੁ ਬੱਚੇ ਆਏ ਸੀਗੇ। ਉਹ ਆਲਮੋਸਟ ਬੱਚੇ ਸਾਰੇ ਠੀਕ ਨੇ, ਕੋਈ ਐਸੀ ਘਬਰਾਉਣ ਵਾਲੀ ਗੱਲ ਨਹੀਂ, ਸਭ ਠੀਕ ਠਾਕ ਹੈ।
ਹਾਂਜੀ, ਮੇਰਾ ਨਾਮ ਏਐਸਆਈ ਜਸਵਿੰਦਰ ਸਿੰਘ, ਐਸਐਸਐਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀ ਹਾਂ ਜੀ।
ਕੀ ਗੱਲ ਹੋਈ ਹੈ ਜੀ ਘਟਨਾ?
ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ, ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਵੈਨ, ਜਿਹੜੀ ਆ ਬਾਬਾ ਸਕੂਲ ਦੀ ਇਹ ਸਟਾਰ ਵੈਲਿਊ ਦੀ ਵੈਨ ਸੀਗੀ, ਇਹਦੇ ਵਿੱਚ ਕਰੀਬ ਦਸ ਕੁ ਬੱਚੇ ਸੀਗੇ, ਜੋ ਕਿ ਜੋ ਇਹਨੂੰ ਜੋ ਕਿ ਇਹਨੂੰ ਐਕਸੀਡੈਂਟ ਕਰਕੇ ਗਿਆ, ਉਹ ਦਾਰੂ ਉਹ ਬੰਦੇ ਦੀ ਦਾਰੂ ਪੀਤੀ ਹੋਈ ਸੀ। ਦਾਰੂ ਪੀਣ ਦੇ ਬਾਵਜੂਦ ਉਲਟਾ ਸਗੋਂ ਇਹ ਡਰਾਈਵਰ ਨਾਲ ਵੀ ਮਾੜੀ ਮੋਟੀ ਨੇ ਹੱਥੋਂ ਪਾਈ ਕੀਤੀ, ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾਤੀ। ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਨਾਰਮਲ ਸੱਟਾਂ ਲੱਗੀਆਂ ਨੇ। ਨਾਲ ਹੀ ਇੱਕ ਇੱਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ, ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾ ਦਿੱਤਾ। ਬਾਕੀ ਬੱਚੇ ਕਰੀਬ ਹੈਗੇ ਸੀ, ਦਸ ਕੁ ਬੱਚੇ ਸੀਗੇ।
ਕਿੰਨੇ ਕੁ ਕਿੰਨੇ ਕੁ ਬੱਚੇ ਸੀ? ਤੇ ਛੇ ਸੱਤ ਬੱਚੇ ਬੱਚੇ ਕਿੱਧਰੋਂ ਆ ਰਹੇ ਸੀ ਤੇ ਕਿੱਧਰੋਂ ਗੱਡੀ ਜਾ ਰਹੀ ਸੀ?
ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਚੋਂ, ਭਵਾਨੀਗੜ੍ਹ ਚੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ।
ਅਹ ਜਿਹੜੀ ਗੱਡੀ ਸੀ ਉਹ ਕਿੱਧਰੋਂ ਆ ਰਹੀ ਸੀ?
ਇਹ ਇਧਰੋਂ ਆਪਣੇ ਭਵਾਨੀਗੜ੍ਹ ਸਾਈਡ ਤੋਂ।
ਨਹੀਂ, ਤਕਰੀਬਨ ਉਹ ਬੰਦੇ ਜਿਹੜਾ ਅਹ, ਮੁਲਜ਼ਮ ਫੜ ਲਿਆ ਗਿਆ ਜੀ?
ਹਾਂਜੀ ਹਾਂ, ਉਹ ਮੌਕੇ ਤੇ ਫੜ ਲਿਆ, ਫੜਿਆ ਉਹਨੂੰ, ਨਾਲ ਹੀ ਅ, ਥਾਣਾ ਭਵਾਨੀਗੜ੍ਹ ਦੇ ਮੁਲਾਜ਼ਮ ਆ ਗਏ ਸੀ, ਉਹਨਾਂ ਦੇ ਹਵਾਲੇ ਕਰਤਾ।
ਤੇ ਤਕਰੀਬਨ ਬਚਾਅ ਰਹਿ ਗਿਆ ਜੀ?
ਬਚਾ ਰਹਿ ਗਿਆ ਜੀ।
ਮੇਜਰ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ, ਕੋਈ ਮੇਜਰ ਨੁਕਸਾਨ ਨਹੀਂ। ਗੱਡੀ ਅ, ਮੰਨ ਲਓ ਪੂਰੀ ਡੈਮੇਜ ਹੋ ਗਈ, ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ। ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਹੈ।
ਤੁਹਾਨੂੰ ਕਿੰਨੇ ਕੁ ਚਿਰ ਬਾਅਦ ਤੁਹਾਨੂੰ ਕਿੰਨੇ ਕੁ ਚਿਰ ਬਾਅਦ ਘਟਨਾ ਦਾ ਪਤਾ ਲੱਗਿਆ?
ਸਾਨੂੰ ਮੰਨ ਲਓ ਕਰੀਬ ਪੰਦਰਾਂ ਕੁ ਮਿੰਟ, ਦਸ ਕੁ ਮਿੰਟਾਂ ਬਾਅਦ ਪਤਾ ਲੱਗ ਗਿਆ ਸੀ। ਅਸੀਂ ਨਾਲ ਦੀ ਨਾਲ ਹੀ ਇੱਥੇ ਦਸ ਪੰਜ ਚਾਰ ਮਿੰਟ 'ਚ ਅਸੀਂ ਪਹੁੰਚ ਗਏ।
ਮੈਡੀਕਲ ਸਹੂਲਤ ਦੇ ਦਿੱਤੀ ਗਈ ਹੈ?
ਮੈਂ ਮੈਡੀਕਲ ਸਹੂਲਤ।